ਜਦ ਅਠਾਰ੍ਹਵੀਂ ਸ਼ਤਾਬਦੀ ਵਿੱਚ ਸਤਾਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਨੜਿਨਵੇਂ ਤੱਕ ਹੁੰਦੀ ਆ, ਉਹ ਟਾਈਮ ਵਿੱਚ ਸਿੱਖ ਜੰਗਲਾਂ ਵਿੱਚ ਰਹਿ ਕੇ ਲੜਦੇ ਸਨ। ਅੱਧੇ ਲੋਕ ਸ਼ਾਂਤੀ ਨਾਲ ਰਹਿੰਦੇ ਸਨ। ਉਹਨਾਂ 'ਚੋਂ ਸੀ ਭਾਈ ਤਾਰੂ ਸਿੰਘ ਜੀ, ਜੋ ਸਿਮਰਨ ਕਰਦੇ ਸਨ, ਰੱਬ ਦਾ ਨਾਮ ਜਪਦੇ ਸਨ ਅਤੇ ਉਹ ਜਿਹੜੇ ਸਿੱਖ ਜੰਗਲਾਂ ਵਿੱਚ ਲੜਦੇ ਸੀ, ਉਹਨਾਂ ਨੂੰ ਖਾਣਾ ਪਹੁੰਚਾਉਂਦੇ ਸਨ। ਕਿਸੇ ਦਿਨ ਇੱਕ ਬੰਦੇ ਨੇ ਜ਼ਕਰੀਆ ਖਾਨ ਨੂੰ ਇਹ ਗੱਲ ਦੱਸ ਦਿੱਤੀ। ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਦਾ ਨੂੰ ਕਿਹਾ, ਇਸਲਾਮ ਕਬੂਲ ਕਰ ਲਓ, ਪਰ ਭਾਈ ਤਾਰੂ ਸਿੰਘ ਜੀ ਨੇ ਇਸਲਾਮ ਕਬੂਲ ਨਹੀਂ ਕੀਤਾ। ਫਿਰ ਭਾਈ ਤਾਰੂ ਸਿੰਘ ਜੀ ਦੇ ਵਾਲ ਕੈਂਚੀ ਨਾਲ ਕੱਟਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਕੈਂਚੀ ਨਹੀਂ ਚੱਕੀ, ਪਰ ਕੋਈ ਕੈਂਚੀ ਨਹੀਂ ਚੱਲੀ। ਫਿਰ ਭਾਈ ਤਾਰੂ ਸਿੰਘ ਜੀ ਦਾ ਖੋਪਰ ਲਾਹ ਦਿੱਤਾ ਅਤੇ ਜ ਫਿਰ ਉਸੀ ਦਿਨ ਜ਼ਕਰੀਆ ਖਾਨ ਦਾ ਪਿਸ਼ਾਬ ਦਾ ਨਲ ਰੁਕ ਗਿਆ ਅਤੇ ਅਤੇ ਫਿਰ ਉਸ ਨੂੰ ਕਿਹਾ ਕਿ ਤੂੰ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਮਾਰ ਸਿਰ 'ਤੇ, ਫਿਰ ਤੂੰ ਸਹੀ ਹੋ ਜਾਏਗਾ। ਉਹ ਜੁੱਤੀਆਂ ਖਾਂਦੇ ਖਾਂਦੇ ਉਹ ਮਰ ਗਿਆ ਅਤੇ ਭਾਈ ਤਾਰੂ ਸਿੰਘ ਜੀ ਇੱਕ ਮਹੀਨੇ ਤੋਂ ਘੱਟ ਜਿੰਦਾ ਰਹੇ ਅਤੇ ਉਹ ਵੀ ਸ਼ਹੀਦ ਹੋ ਗਏ।